ਮਿਤੀ 22 12 ਪਛੀ ਨੂੰ ਇਸ ਸ਼ਾਟਾ ਦੇ ਏਰੀਆ ਗੁਰਰਾਮ ਦਾਸ ਕਲੋਨੀ ਨਾਰਾਇਣਗੜ੍ਹ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਿਸ ਦੇ ਬਾਰੇ ਮੈਂ ਕੁਝ ਜਾਣਕਾਰੀ ਦੇਣਾ ਚਾਹੁੰਦਾ ਹਾਂ ਜਸਪਾਲ ਸਿੰਘ ਉਸ ਦਿਨ ਉਦੇ ਘਰ ਦੇ ਬਾਹਰ ਖੜਾ ਸੀ ਤੇ ਦੋ ਨੌਜਵਾਨ ਮੁੰਡੇ ਇੱਕ ਐਕਸਯੂਵੀ 500 ਗੱਡੀ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਫਾਇਰਿੰਗ ਕਰਕੇ ਭਜ ਗਿਆ ਸੀ ਇਮੀਡੀਏਟਲੀ ਇੱਕ ਐਫਆਈਆਰ ਨੰਬਰ 268 ਦਰਜ ਕੀਤਾ ਗਿਆ ਪੀਐਸ ਸ਼ਾਟਾ ਦੇ ਵਿੱਚ ਤੇ ਆਪਣਾ ਪੁਲਿਸ ਪਾਰਟੀਆਂ ਬਹੁ ਸਿੱਦਤ ਨਾਲ ਇਨਵੈਸਟੀਗੇਟ ਕਰਕੇ 25 12 25 ਨੂੰ ਅਮਰਤਪਾਲ ਸਿੰਘ ਦੀ ਗ੍ਰਿਫਤਾਰੀ ਹੋਇਆ ਸੀ ਤੇ ਜਦੋਂ ਇਹਨਾਂ ਨੂੰ ਰਿਕਵਰੀ ਦੌਰਾਨ ਲੇਕੇ ਗਿਆ ਸੀ ਪਿਸਤਲ ਵੀ ਉਦੋਂ ਪੁਲਿਸ ਮੁਕਾਬਲਾ ਵੀ ਹੋਇਆ ਸੀ ਜਿਸ ਦੇ ਬਾਰੇ ਵੱਖਰੀ ਤੌਰ ਤੇ ਪੀਸੀ ਵੀ ਹੋ ਚੁੱਕੀ ਹੈ ਇਸੇ ਲਾਵਾ ਇੱਕ ਹੋਰ ਜਿਹੜਾ ਮੁੰਡਾ ਸੀਗਾ ਗੱਡੀ ਦੇ ਵਿੱਚ ਹਰਪ੍ਰੀਤ ਸਿੰਘ ਇਹਨਾਂ ਦਾ ਮਿਤੀ 721225 ਨੂੰ ਇਹਦੀ ਗ੍ਰਿਫਤਾਰੀ ਹੋਈ ਹੈ ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਇਸ ਫਾਇਰਿੰਗ ਇਨਸੀਡੈਂਟ ਦੀ ਕੰਪਲੀਟ ਟ੍ਰੇਸ ਹੋ ਚੁੱਕੀ ਹੈ ਇਸ ਤੋਂ ਇਲਾਵਾ ਮੈਂ ਕੁਝ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਅਮਰਿਤਪਾਲ ਸਿੰਘ ਜਿਹੜਾ ਮਲਜ਼ਮ ਹੈ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਫਾਇਰ ਕੀਤਾ ਸੀਗਾ ਇਹਨਾਂ ਦੇ ਖਿਲਾਫ ਇੱਕ ਐਨਡੀਪੀਐਸ ਦੀ ਪਰਚਾ ਵੀ ਸੀਗੀ ਤੇ ਦੂਜਾ ਮੁੰਡਾ ਜਿਹੜਾ ਹਰਪ੍ਰੀਤ ਸਿੰਘ ਹੈ ਇਹਨਾਂ ਦੇ ਖਿਲਾਫ ਵੀ ਇੱਕ ਐਨਡੀਪੀਐਸ ਦੀ ਪਰਚਾ ਹੋਇਆ ਸੀ ਇਸ ਮੁਕਦਮੇ ਦੇ ਦੌਰਾਨ ਰਿਕਵਰੀ ਇੱਕ ਤੀਬੋਰ ਦੀ ਪਿਸਤਲ 3 ਲਾਈਵ ਰਾਉਂਡ ਤੇ ਇੱਕ ਐਕਸਯੂਵੀ ਗੱਡੀ ਵੀ ਕੀਤੀ ਗਈ ਹੈ ਇਸ ਤੋਂ ਇਲਾਵਾ ਮੈਂ ਕੁਝ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਆਪਣਾ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਸੱਤ ਕੇਸਾਂ ਦੇ ਵਿੱਚ ਜਿਹੜਾ ਪੀਓ ਸੀਗਾ ਵੱਖ-ਵੱਖ ਕੇਸਾਂ ਦੇ ਵਿੱਚ ਪਗੋੜੇ ਸੀ ਉਹਨਾਂ ਨੂੰ ਆਪਾਂ ਇੱਕ ਹਫਤੇ ਦੇ ਅੰਦਰ ਉਹਨਾਂ ਨੂੰ ਗ੍ਰਿਫਤਾਰੀ ਵੀ ਕੀਤੀ ਗਈ ਹੈ